ਕਿਸ ਤਰ੍ਹਾਂ ਵਾਪਰੀ ਹੈ ਤੇ ਕੀ ਮਸਲਾ ਸਾਰਾ?
ਇਹ ਬੱਚਾ ਸਾਡਾ ਭਤੀਜਾ ਹੀ। ਇਹ ਅੱਠ ਕੁ ਸਾਲ, ਸਾਢੇ ਕੁ ਸੱਤ ਸਾਲ ਉਮਰ ਸੀ ਇਹਦੀ।
ਹਾਂਜੀ।
ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ, ਸਕੂਲੇ ਛੁੱਟੀ ਸੀ ਤੇ ਆਉਂਦਾ ਹੀ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ। ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ।
ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਕੁੱਤਿਆਂ ਨੇ ਫੜਿਆ?
ਜਦੋਂ ਵੇਖਿਆ ਪਰਿਓਂ ਬੰਦੇ ਆਏ, ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ। ਦੂਰ ਸਨ ਬੰਦੇ, ਛੇਤੀ ਨਹੀਂ ਵੇਖਿਆ।
ਅੱਛਾ ਜੀ।
ਕੀ ਗੱਲ, ਅਵਾਰਾ ਕੁੱਤੇ ਜ਼ਿਆਦਾ ਫਿਰ ਰਹੇ ਜੀ ਇੱਥੇ?
ਅਵਾਰਾ ਕੁੱਤੇ ਪਿੰਡ ਪਿੰਡ ਹੀ ਜ਼ਿਆਦੇ ਆ। ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ, ਕੋਈ ਪੁੱਛ ਗਿੱਛ ਨਹੀਂ ਗੀ। ਕਿਤੇ ਜੇ ਕਿਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਤੇ ਉਹ ਉਹ ਉਹਦਾ ਪਰਚਾ। ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ। ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ। ਇੱਕੋ ਪੋਤਰਾ ਸੀ, ਪੁੱਤ ਵਿਦੇਸ਼ ਰਹਿੰਦਾ, ਨੂੰਹ ਉਹਦੀ ਚਲੇ ਗਈ ਆ।
ਇਹ ਜਿਹੜਾ ਜਿੱਥੇ ਉਹ
ਦੋਵੇਂ ਜੀ ਹੈਗੇ ਸੀ, ਆਹਰੇ ਲੱਗੇ ਸੀ, ਉਹਨਾਂ ਦਾ ਅੱਜ ਲੱਕ ਟੁੱਟ ਗਿਆ। ਇਹ ਸਰਕਾਰ ਦੇ ਕਾਰਨਾਮਿਆਂ ਨਾਲ।
ਜਿੱਥੇ ਉਹ ਪੈਲੀ 'ਚ ਵੇਖਿਆ ਗਿਆ, ਉੱਥੇ ਹੱਡੋ ਰੋਈ ਆ ਜਾਂ ਉਸ ਤਰ੍ਹਾਂ ਹੀ ਜਾਨਵਰ ਲਿਆ ਕੇ ਖਾਂਦੇ ਰਹਿੰਦੇ ਆ ਕੋਈ ਕੱਟਿਆਂ ਬੱਚਿਆਂ ਨੂੰ?
ਆ ਡੋਰੋੜਾ ਹੈ ਹੀ ਕਿਤੇ ਨਹੀਂ ਗਿਆ, ਕੋਈ ਕਢਾਉਂਦਾ ਨਹੀਂ ਗਿਆ। ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ, ਮਰਿਆ। ਸੜਕ ਦੇ ਲਾਗੇ ਸੁੱਟ ਦਿੰਦੇ ਆ ਲੋਕ, ਪ੍ਰਬੰਧ ਕੋਈ ਹੈ ਨਹੀਂ ਗਾ। ਉੱਥੇ ਕਿਤੇ ਕੱਟੇ ਕੁੱਠੇ ਹੋਏ ਸੀ। ਇਹ ਬੱਚਾ ਕਿਤੇ ਗਿਆ, ਕਿਤੇ ਗੁੱਡੀ ਗੱਡੀ ਦੇ ਮਗਰ ਭੱਜਾ ਇਹ।